ਮੰਨਦਾ ਐਨ ਕਹਿੰਦੇ ਦੁਨੀਆ ਦੇ ਵਿੱਚ ਧੁੰਮਾਂ ਨੇ ਇਸ ਜਾਫੀ ਦੀਆਂ, ਪਰ ਕੱਟਾਂ ਵਾਲਾ ਕਹਿੰਦੇ ਲੋਟ ਨਹੀਂ ਆਉਂਦਾ। ਐ ਜਫਾ ਇੱਕ ਸਮੇਤ ਵਾਲਾ ਚੀਨ ਦੀ ਕੰਧ ਦੇ ਤੌਰ ਤੇ ਦੁਨੀਆ ਦੇ ਵਿੱਚ ਜਾਣਿਆ ਗਿਆ ਤੇ ਆ ਹੈ ਨੌਜਵਾਨ ਵੱਡਾ ਨਾਮ ਹੈ। ਸਾਹਮਣੇ ਵੇਖਦਾ ਵੀ ਇਸ ਵੇਲੇ ਇਹ ਹੈ ਨੰਨੀ ਕੱਟਾਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ, ਬੜੀ ਜਾਨ ਹੈ ਮੁੰਡੇ ਦੇ ਵਿੱਚ। ਉਧਰ ਵੇਖਦਾ ਵੀ ਸੋਨੀ ਖੇਡ ਮੈਦਾਨ ਦੇ ਵਿੱਚ ਤਗੜਾ ਜਫਾ ਇੱਕ ਸਮੇਤ ਵਾਲਾ ਚੀਨ ਦੀ ਕੰਧ ਦੇ ਤੌਰ ਤੇ ਦੁਨੀਆ ਦੇ ਵਿੱਚ ਜਾਣਿਆ ਗਿਆ ਤੇ ਆ ਹੈ ਨੌਜਵਾਨ ਸੀਹਾਂ ਦੌਰ ਦੀ ਧਰਤੀ ਹੈ, ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਆਓ ਵੇਖਦਾ ਕੋਸ਼ਿਸ਼ ਕੀਤੀ ਤੇ ਨੰਬਰ ਇਸ ਵੇਲੇ ਨੰਨੀ ਦਾ। ਅਗਲੀ ਦਾ ਮੇਲੇ ਲੁੱਟਦਾ ਐਨ ਸਿਰਾ ਕਰਾਉਂਦਾ ਏ ਨਿੱਕਾ ਵੀ ਹੁਣ ਕਹਿੰਦੇ ਮੁੰਡਾ ਸਿਰੇ ਦੀ ਖੇਡ ਦਿਖਾਉਂਦਾ ਏ। ਆਓ ਵੇਖਦਾ ਸਾਹਮਣੇ ਨੰਨੀ ਕੱਟਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਆ ਫਰੀਦ ਕੋਟੀਆ ਹੈ, ਗੋਰੇ ਗੋਲੇ ਵਾਲੀਏ ਨੂੰ ਆਪਣਾ ਉਸਤਾਦ ਮੰਨਦਾ ਹੈ। ਐਨ ਕਹਿੰਦੇ ਦੁਨੀਆ ਦੇ ਵਿੱਚ ਧੁੰਮਾਂ ਨੇ ਇਸ ਜਾਫੀ ਦੀਆਂ, ਪਰ ਕੱਟਾਂ ਵਾਲਾ ਕਹਿੰਦੇ ਲੋਟ ਨਹੀਂ ਆਉਂਦਾ। ਐਨ ਨੌਜਵਾਨ ਧੱਕਦਾ ਹੀ ਜਾਂਦਾ ਹੈ, ਤਕੜਾ ਨੰਬਰ ਜੋੜਦਾ ਹੋਇਆ ਅਗਲੀ।